ਵੱਡਾ ਹਾਦਸਾ ਵਾਪਰਿਆ ਹੈ। ਲੋਹੜੀ ਵਾਲੇ ਦਿਨ ਕਈ ਘਰਾਂ ਦੇ ਚਿਰਾਗ ਜਿਹੜੇ ਹੈ ਬੁੱਝ ਚੁੱਕੇ ਨੇ। ਰੋਂਦੇ ਕੁਰਲਾਉਂਦੇ ਹੋਏ ਮਾਪੇ ਆਪਣੇ ਪੁੱਤਾਂ ਨੂੰ ਪੁਕਾਰ ਰਹੇ ਨੇ, ਪਰ ਉਹਨਾਂ ਦੇ ਪੁੱਤਾਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਸੜਕ ਹਾਦਸੇ ਦੀਆਂ ਕਿ ਮਾਪਿਓ ਦੇ ਇਕਲੌਤੇ ਪੁੱਤਰ ਦੀ ਦਰਦਨਾਕ ਮੌਤ ਹੋਈ ਹੈ। ਇੱਕ ਤੋਂ ਬਾਅਦ ਇੱਕ ਤਿੰਨ ਜ਼ਬਰਦਸਤ ਹਾਦਸੇ ਵਾਪਰੇ ਨੇ ਅਤੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਨਵਾਂ ਸ਼ਹਿਰ ਤੋਂ, ਜਿੱਥੇ ਕਿ ਮਾਪਿਓ ਦੇ ਇਕਲੌਤੇ ਪੁੱਤਰ ਦੀ ਮੌਤ ਹੋਈ ਹੈ ਤੇ ਮੌਤ ਦਾ ਕਾਰਨ ਵੀ ਸੜਕ ਦੇ ਵਿੱਚ ਬਿਲਕੁਲ ਵਿਚਕਾਰ ਇੱਕ ਟੋਇਆ ਸੀ ਤੇ ਉਸ ਟੋਏ ਦੇ ਕਰਕੇ ਜਿਹੜੀ ਹੈ ਇਸ ਮੁੰਡੇ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਇਸੇ ਸੜਕ ਦੇ ਉੱਤੇ ਦੂਜਾ ਵੱਡਾ ਹਾਦਸਾ ਵਾਪਰਿਆ ਹੈ ਕਿ ਨਵਾਂ ਸ਼ਹਿਰ ਤੋਂ ਚੰਡੀਗੜ੍ਹ ਰੋਡ ਦੇ ਉੱਤੇ ਹਾਦਸਾ ਵਾਪਰਿਆ, ਜਿੱਥੇ ਕਿ ਬਰਾਤ ਜਾਰੀ ਸੀ ਤੇ ਇਸ ਦਰਮਿਆਨ ਦੋ ਗੱਡੀਆਂ ਦੀ ਟੱਕਰ ਹੋ ਜਾਂਦੀ ਹੈ ਤੇ ਉਸ ਘਟਨਾਕ੍ਰਮ ਦੇ ਵਿੱਚ ਵੀ ਤਿੰਨ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਕਾਲ ਬਣ ਕੇ ਆਈ ਹੈ ਇਹ ਸੜਕ, ਕਿਉਂਕਿ ਤੀਜਾ ਹਾਦਸਾ ਵੀ ਇਸੇ ਸੜਕ ਦੇ ਉੱਤੇ ਵਾਪਰਿਆ, ਜਿੱਥੇ ਕਿ ਰਾਹੋਂ ਰੋਡ ਦੇ ਉੱਤੇ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਇੱਕ ਤੋਂ ਬਾਅਦ ਇੱਕ ਤਿੰਨ ਜ਼ਬਰਦਸਤ ਸੜਕ ਹਾਦਸੇ ਵਾਪਰੇ ਨੇ। ਲੋਹੜੀ ਵਾਲੇ ਦਿਨ ਤਿੰਨ ਘਰਾਂ ਦੇ ਵਿੱਚ ਜੋ ਹੈ ਕੀਰਨੇ ਪੈ ਰਹੇ ਨੇ। ਮਾਪਿਓ ਦੇ ਇਕਲੌਤੇ ਪੁੱਤਰ ਦੀ ਮੌਤ ਹੋ ਚੁੱਕੀ ਹੈ। ਇਸੇ ਤਰ੍ਹਾਂ ਦਾ ਹਾਦਸਾ ਬੀਤੇ ਦਿਨ ਵੀ ਸਾਹਮਣੇ ਆਇਆ ਸੀ। ਚਾਰ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਤੇ ਉਸ ਤੋਂ ਬਾਅਦ ਜਾਣਕਾਰੀ ਮਿਲੀ ਕਿ ਪੰਜਵਾਂ ਮੁੰਡਾ ਜਿਹੜਾ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਸੀ, ਉਸ ਨੇ ਵੀ ਦਮ ਤੋੜ ਦਿੱਤਾ। ਲਗਾਤਾਰ ਸੜਕ ਹਾਦਸਿਆਂ ਦੇ ਵਿੱਚ ਵਾਧਾ ਹੋ ਰਿਹਾ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਨੂੰ ਵੀ ਇਸ ਤੇ ਗੌਰ ਫਰਮਾਉਣੀ ਚਾਹੀਦੀ ਹੈ ਤੇ ਨਾਲ ਲੋਕਾਂ ਨੂੰ ਵੀ ਗੌਰ ਕਰਨੀ ਚਾਹੀਦੀ ਹੈ ਕਿ ਸੜਕ ਦੇ ਉੱਤੇ ਆਪਣਾ ਵਾਹਨ ਲੈ ਕੇ ਜਾਂਦੇ ਸਮੇਂ ਸਪੀਡ ਦਾ ਜ਼ਰਾ ਧਿਆਨ ਰੱਖਿਆ ਜਾਏ, ਕਿਉਂਕਿ ਜਦੋਂ ਜਵਾਨ ਪੁੱਤ ਅੱਖਾਂ ਤੋਂ ਪਰੋਖੇ ਹੋ ਜਾਂਦੇ ਨੇ ਤਾਂ ਮਾਪਿਓ ਦਾ ਜਿਉਂਦੇ ਜੀ ਮਰਨ ਹੋ ਜਾਂਦਾ ਹੈ। ਬੜੇ ਸੁਪਨੇ ਸੰਜੋਏ ਹੁੰਦੇ ਨੇ ਮਾਪਿਓ ਨੇ ਆਪਣੇ ਪੁੱਤਾਂ ਨੂੰ ਲੈ ਕੇ, ਪਰ ਉਹ ਸੁਪਨੇ ਮਿੰਟਾਂ ਦੇ ਵਿੱਚ ਚਕਨਾਚੂਰ ਹੋ ਜਾਂਦੇ ਨੇ। ਤਾਂ ਇੱਕ ਤੋਂ ਬਾਅਦ ਇੱਕ ਤਿੰਨ ਸੜਕ ਹਾਦਸੇ ਵਾਪਰੇ ਨੇ ਇਸੇ ਸੜਕ ਦੇ ਉੱਤੇ ਕਿ ਸੜਕ ਦੇ ਵਿੱਚ ਟੋਇਆ ਸੀ, ਟੋਏ ਦੇ ਕਰਕੇ ਇੱਕ ਮੁੰਡੇ ਦੀ ਜਾਨ ਚਲੀ ਗਈ। ਮਾਪਿਓ ਦਾ ਇਕਲੌਤਾ ਪੁੱਤਰ ਸੀ। ਅੱਜ ਲੋਹੜੀ ਵਾਲੇ ਦਿਨ ਉਸ ਘਰ ਦੇ ਵਿੱਚ ਕੀਰਨੇ ਪੈ ਰਹੇ ਨੇ। ਤਾਂ ਉਹ ਗੱਡੀ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਗੱਡੀ ਕਿਵੇਂ ਹਾਦਸੇ ਦਾ ਸ਼ਿਕਾਰ ਹੋਈ ਹੈ। ਅਗਲਾ ਹਿੱਸਾ ਪੂਰੀ ਤਰ੍ਹਾਂ ਚਕਨਾਚੂਰ ਹੋ ਚੁੱਕਿਆ ਹੈ। ਇੱਕ ਤੋਂ ਬਾਅਦ ਇੱਕ ਤਿੰਨ ਇਹ ਹਾਦਸੇ ਵਾਪਰੇ ਨੇ। ਇੱਕ ਪਾਸੇ ਬਰਾਤ ਜਾ ਰਹੀ ਸੀ ਤੇ ਇਸ ਦਰਮਿਆਨ ਦੋ ਗੱਡੀਆਂ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਤੀਜਾ ਹਾਦਸਾ ਵੀ ਨਵਾਂ ਸ਼ਹਿਰ ਦੇ ਰਾਹੋਂ ਰੋਡ ਤੇ ਵਾਪਰਿਆ ਹੈ, ਜਿੱਥੇ ਕਿ ਇੱਕ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ।
ਅਸੀਂ ਪੀਸੀਆਰ ਪਾਰਟੀ ਦੇ ਹਾਂ, ਸਾਨੂੰ ਮੌਕੇ ਤੇ ਪੈਟਰੋਲ ਤੋਂ ਫੋਨ ਆਇਆ ਸੀ ਵੀ ਬਰਨਾਲਾ ਕੱਟ ਦੇ ਉੱਤੇ ਐਕਸੀਡੈਂਟ ਹੋ ਗਿਆ ਦੋ ਗੱਡੀਆਂ ਦਾ। ਅਸੀਂ ਆ ਕੇ ਮੌਕੇ ਤੇ ਪਹੁੰਚੇ ਹਾਂ, ਪਹੁੰਚ ਕੇ ਪਤਾ ਕੀਤਾ ਇਹ ਗੱਡੀਆਂ ਦਾ ਐਕਸੀਡੈਂਟ, ਇੱਕ ਗੱਡੀ ਰਫ਼ਤਾਰ ਦੇ ਨਾਲ ਉੱਪਰ ਕੱਟ ਚੜ੍ਹਨ ਲੱਗੀ ਸੀ ਰੋਡ ਦੇ ਉੱਤੇ।
ਹੋ ਗਿਆ ਤੇ ਬਾਕੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰਮਾਤਮਾ ਨੇ ਬਚਾਅ ਕਰਤਾ ਹੈ ਤੇ ਗੱਡੀਆਂ ਦਾ ਨੁਕਸਾਨ ਹੋ ਗਿਆ ਮੌਕੇ ਤੇ। ਅਸੀਂ ਪੀਸੀਆਰ ਪਾਰਟੀ ਦੇ, ਸਾਨੂੰ ਮੌਕੇ ਤੇ ਪੈਟਰੋਲ ਤੋਂ ਫੋਨ ਆਇਆ ਸੀ ਵੀ ਬਰਨਾਲਾ ਕੱਟ ਦੇ ਉੱਤੇ ਐਕਸੀਡੈਂਟ ਹੋ ਗਿਆ ਦੋ ਗੱਡੀਆਂ ਦਾ। ਅਸੀਂ ਆ ਕੇ ਮੌਕੇ ਤੇ ਪਹੁੰਚੇ ਆ, ਪਹੁੰਚ ਕੇ ਪਤਾ ਕੀਤਾ ਹੈ ਗੱਡੀਆਂ ਦਾ ਐਕਸੀਡੈਂਟ, ਇੱਕ ਗੱਡੀ ਰਫ਼ਤਾਰ ਦੇ ਨਾਲ ਉੱਪਰ ਕੱਟ ਚੜ੍ਹਨ ਲੱਗੀ ਸੀ ਰੋਡ ਤੇ ਹੋ ਗਿਆ ਤੇ ਬਾਕੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰਮਾਤਮਾ ਨੇ ਬਚਾਅ ਕਰਤਾ ਹੈ ਤੇ ਗੱਡੀਆਂ ਦਾ ਨੁਕਸਾਨ ਹੋ ਗਿਆ ਮੌਕੇ ਤੇ। ਅਸੀਂ ਪੀਸੀਆਰ ਪਾਰਟੀ ਦੇ, ਸਾਨੂੰ ਮੌਕੇ ਤੇ ਪੈਟਰੋਲ ਤੋਂ ਫੋਨ ਆਇਆ ਸੀ ਵੀ ਬਰਨਾਲਾ ਕੱਟ ਦੇ ਉੱਤੇ ਐਕਸੀਡੈਂਟ ਹੋ ਗਿਆ ਦੋ ਗੱਡੀਆਂ ਦਾ। ਅਸੀਂ ਆ ਕੇ ਮੌਕੇ ਤੇ ਪਹੁੰਚੇ ਆ, ਪਹੁੰਚ ਕੇ ਪਤਾ ਕੀਤਾ ਹੈ ਗੱਡੀਆਂ ਦਾ ਐਕਸੀਡੈਂਟ, ਇੱਕ ਗੱਡੀ ਰਫ਼ਤਾਰ ਦੇ ਨਾਲ ਉੱਪਰ ਕੱਟ ਚੜ੍ਹਨ ਲੱਗੀ ਸੀ ਰੋਡ ਤੇ ਹੋ ਗਿਆ ਤੇ ਬਾਕੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰਮਾਤਮਾ ਨੇ ਬਚਾਅ ਕਰਤਾ ਹੈ ਤੇ ਗੱਡੀਆਂ ਦਾ ਨੁਕਸਾਨ ਹੋ ਗਿਆ ਮੌਕੇ ਤੇ। ਅਸੀਂ ਪੀਸੀਆਰ।